ਹੈਲੋ ਜੀ, ਗਰਮੀਆਂ ਵਿੱਚ ਜੇਠ ਮਹੀਨੇ ਜੂਨ ਵਿੱਚ ਇਹ ਕੰਮ ਜ਼ਰੂਰ ਕਰ ਲੈਣਾ ਚਾਹੀਦਾ ਹੈ ਜੀ। ਇਸ ਨੂੰ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਹੁੰਦੀ ਹੈ ਜੀ। ਕਦੇ ਕਦੇ ਆਪਾਂ ਨੂੰ ਇਹ ਪੁੰਨ ਦਾ ਕੰਮ ਵੀ ਜ਼ਰੂਰ ਕਰਨਾ ਚਾਹੀਦਾ ਹੈ ਜੀ। ਚਲੋ ਤੁਹਾਨੂੰ ਦੱਸਦੇ ਹਾਂ ਕੀ ਕਰਨਾ।
ਹੈਲੋ ਜੀ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਬਹੁਤ ਹੀ ਵਧੀਆ ਰੈਸਪੀ, ਜੋ ਕਿ ਜੂਨ ਮਹੀਨੇ, ਜੇਠ ਦੇ ਮਹੀਨੇ ਵਿੱਚ ਹਰ ਇੱਕ ਨੂੰ ਇਹ ਕੰਮ ਕਰ ਲੈਣਾ ਚਾਹੀਦਾ ਜੀ, ਜੋ ਕਿ ਘਰ ਦੀ ਸੁੱਖ ਸ਼ਾਂਤੀ ਲਈ ਬਹੁਤ ਹੀ ਚੰਗਾ ਹੁੰਦਾ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਇੱਧਰ ਆਪਾਂ ਬਹੁਤ ਹੀ ਵੱਡਾ ਬਰਤਨ ਲੈ ਕੇ ਗੈਸ ਉੱਪਰ ਰੱਖ ਲਿਆ ਜੀ, ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਇੱਧਰ ਆਪਾਂ ਚਾਵਲ ਲਏ ਨੇ ਜੀ। ਅੱਜ ਆਪਾਂ ਬਣਾਵਾਂਗੇ ਚਾਵਲ ਜੀ, ਜੋ ਕਿ ਜੇਠ ਦੇ ਮਹੀਨੇ ਵਿੱਚ ਜੀ ਆਪਾਂ ਨੂੰ ਕਰ ਲੈਣਾ ਚਾਹੀਦਾ ਹੈ ਤੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਵਧੀਆ ਹੁੰਦਾ ਜੀ, ਤੇ ਵਾਧਾ ਹੁੰਦਾ ਜੀ ਘਰੇ ਤੇ ਸੁੱਖ ਸ਼ਾਂਤੀ ਹੁੰਦੀ ਹੈ। ਤੇ ਇਹ ਆਪਾਂ ਬਣਾਵਾਂਗੇ ਜੀ, ਜਿਹਨੂੰ ਪੀਰ ਕੋਟਲੇ ਵਾਲਾ ਕਹਿੰਦੇ ਨੇ, ਮਲੇਰਕੋਟਲੇ ਵਾਲਾ ਪੀਰ ਵੀ ਕਹਿੰਦੇ ਆ। ਤੇ ਉਸ ਦੀ ਆਪਾਂ ਪ੍ਰਸ਼ਾਦ ਤਿਆਰ ਕਰਾਂਗੇ ਜੀ, ਨਿਆਜ਼ ਬਣਾਵਾਂਗੇ ਚੌਲਾਂ ਦੀ। ਤੇ ਆਪਾਂ ਫਿਰ ਪੀਰਖਾਨੇ ਜਾ ਕੇ ਜੀ ਸਾਰੀ ਸੰਗਤ ਵਿੱਚ ਇਹ ਪ੍ਰਸ਼ਾਦ ਵੰਡਾਂਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਪ੍ਰਸ਼ਾਦ ਕਿਸ ਤਰ੍ਹਾਂ ਤਿਆਰ ਕਰਨਾ ਹੈ, ਕਿੰਨਾ ਇਸ ਵਿੱਚ ਪਾਣੀ ਪਾਉਣਾ ਹੈ, ਕਿੰਨੀ ਖੰਡ ਪਊਗੀ ਜੀ, ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਤੇ ਇੱਧਰ ਆਪਾਂ ਜੀ 1.5 ਕਿਲੋ ਚੌਲ ਲੈ ਲਏ ਨੇ ਤੇ ਇਹਨਾਂ ਨੂੰ ਆਪਾਂ ਇੱਕ ਵਾਰੀ ਧੋਵਾਂਗੇ ਜੀ, ਧੋ ਕੇ ਚੰਗੀ ਤਰ੍ਹਾਂ ਦੋ ਤਿੰਨ ਵਾਰ ਧੋ ਕੇ ਸਾਫ਼ ਕਰਾਂਗੇ। ਤੇ ਇੱਧਰ ਆਪਾਂ ਖੰਡ ਲਈ ਹੈ ਜੀ 750 ਗ੍ਰਾਮ। ਤੇ ਇੱਧਰ ਆਪਾਂ ਕਾਜੂ ਲਏ ਨੇ ਜੀ। ਤੇ ਆਹ ਆਪਾਂ ਖੋਪਾ ਲਿਆ ਜੀ, ਜਿਹਨੂੰ ਨਾਰੀਅਲ ਦਾ ਗੋਲਾ ਕਹਿੰਦੇ ਨੇ ਜੀ। ਤੇ ਇੱਧਰ ਆਪਾਂ ਲੌਂਗ ਲਏ ਨੇ ਤੇ ਇੱਧਰ ਆਪਾਂ ਕਲਰ ਲਿਆ ਜੀ, ਜਿਹੜਾ ਆਪਾਂ ਜਲੇਬੀਆਂ ਦਾ ਕਲਰ ਵੀ ਕਹਿੰਦੇ ਨੇ, ਹਨਾ, ਲੱਡੂ ਦਾ ਕਲਰ, ਉਹ ਆਪਾਂ ਜਲੇਬੀਆਂ ਵਿੱਚ ਪਾਉਂਦੇ ਨੇ, ਲੱਡੂਆਂ ਵਿੱਚ ਪਾਉਂਦੇ ਨੇ, ਉਹ ਕਲਰ ਲੈ ਲਿਆ ਆਪਾਂ ਤੇ ਉਹ ਆਪਾਂ ਪਾਵਾਂਗੇ ਜੀ। ਤੇ ਇੱਧਰ ਆਪਾਂ ਬਹੁਤ ਹੀ ਵੱਡਾ ਬਰਤਨ ਰੱਖ ਲਿਆ ਜੀ ਗੈਸ ਉੱਪਰ, ਤੇ ਇਹਦੇ ਵਿੱਚ ਆਪਾਂ ਬਣਾ ਕੇ ਤਾਂ ਅੱਜ ਕਰਾਂਗੇ ਜੀ ਤਿਆਰ। ਇਸ ਵਿੱਚ ਜੀ ਆਪਾਂ ਦੇਸੀ ਘਿਓ ਪਾ ਲਿਆ। ਜਦੋਂ ਘਿਓ ਗਰਮ ਹੋ ਗਿਆ ਜੀ, ਫਿਰ ਆਪਾਂ ਇਸ ਵਿੱਚ ਪਾਵਾਂਗੇ ਲੌਂਗ। ਹੁਣ ਆਪਾਂ ਇਸ ਵਿੱਚ ਲੌਂਗ ਪਾ ਦੇਵਾਂਗੇ ਜੀ। ਹੁਣ ਪਾਵਾਂਗੇ ਜੀ ਆਪਾਂ ਇਸ ਵਿੱਚ ਪਾਣੀ।
ਪਾਣੀ ਆਪਾਂ ਇਸ ਵਿੱਚ ਜੀ 1.5 ਕਿਲੋ ਚੌਲ ਸੀਗੇ ਜੀ ਆਪਣੇ, ਤੇ 3 ਕਿਲੋ ਆਪਾਂ ਪਾਣੀ ਪਾ ਲਿਆ ਜੀ। ਤੇ ਜਦੋਂ ਪਾਣੀ ਨੂੰ ਉਬਾਲ ਆ ਗਿਆ, ਫਿਰ ਆਪਾਂ ਇਸ ਵਿੱਚ ਪਾ ਦੇਵਾਂਗੇ ਜੀ ਚੀਨੀ ਜੀ। ਚੀਨੀ ਆਪਾਂ 750 ਗ੍ਰਾਮ ਲਈ ਹੈ, ਖੰਡ ਜੀ ਆਪਾਂ 750 ਗ੍ਰਾਮ ਲਈ ਹੈ। ਤੇ ਫਿਰ ਆਪਾਂ ਇਸ ਵਿੱਚ ਖੰਡ ਪਾ ਦੇਵਾਂਗੇ ਜੀ। ਤੇ ਇਹ ਕੰਮ ਆਪਾਂ ਨੂੰ ਕਰ ਲੈਣਾ ਚਾਹੀਦਾ ਜੀ, ਕਿਉਂਕਿ ਘਰ ਦੀ ਸੁੱਖ ਸ਼ਾਂਤੀ ਵਾਸਤੇ ਵਧੀਆ ਹੁੰਦਾ। ਤੇ ਆਪਾਂ ਜਿਹਨੂੰ ਪੀਰ ਕੋਟਲੇ ਵਾਲਾ ਵੀ ਕਹਿੰਦੇ ਨੇ, ਮਲੇਰਕੋਟਲੇ ਵਾਲਾ ਪੀਰ ਕਹਿੰਦੇ ਨੇ ਜੀ, ਉਸ ਦੀ ਆਪਾਂ ਅੱਜ ਨਿਆਜ਼ ਬਣਾ ਕੇ ਤਿਆਰ ਕਰਾਂਗੇ, ਜੋ ਕਿ ਆਪਾਂ ਫਿਰ ਪੀਰਖਾਨੇ ਜਾ ਕੇ ਸਾਰੀ ਸੰਗਤ ਵਿੱਚ ਪ੍ਰਸ਼ਾਦ ਵੰਡਾਂਗੇ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿੰਨਾ ਸਮਾਨ ਤੇ ਕਿਸ ਤਰ੍ਹਾਂ ਬਣਾ ਕੇ ਆਪਾਂ ਤਿਆਰ ਕਰਦੇ ਹਾਂ। ਤੇ ਪਲੀਜ਼ ਵੀਡੀਓ ਫੁੱਲ ਦੇਖਿਆ ਕਰੋ ਜੀ। ਜਿੰਨੀ ਦੇਰ ਵਿੱਚ ਜੀ ਆਪਣੇ ਪਾਣੀ ਨੂੰ ਉਬਾਲ ਆਉਂਦਾ, ਉਨੀ ਦੇਰ ਵਿੱਚ ਆਪਾਂ ਚਾਵਲ ਧੋ ਕੇ ਸਾਫ਼ ਕਰ ਲੈਂਦੇ ਹਾਂ ਤੇ ਪਾਣੀ ਨੂੰ ਆਪਾਂ ਢੱਕ ਦਿੰਦੇ ਹਾਂ ਜੀ। ਤੇ ਜਿਸ ਇਸ ਨੂੰ ਉਬਾਲ ਆ ਗਿਆ, ਫਿਰ ਆਪਾਂ ਇਸ ਵਿੱਚ ਪਾਵਾਂਗੇ ਖੰਡ ਜੀ। ਤੇ ਇਸ ਨੂੰ ਆਪਾਂ ਇੱਕ ਵਾਰ ਉੱਪਰੋਂ ਢੱਕ ਦਿੰਦੇ ਹਾਂ ਜੀ, ਤੇ ਫਿਰ ਆਪਾਂ ਇਸ ਵਿੱਚ ਖੰਡ ਪਾ ਦੇਵਾਂਗੇ ਤੇ ਢੱਕਣ ਨਾਲ ਜਲਦੀ ਉਬਾਲ ਆ ਜਾਊਗਾ ਜੀ ਇਸ ਵਿੱਚ। ਤੇ ਆਪਾਂ ਉਨੀ ਦੇਰ ਵਿੱਚ ਆਪਣੇ ਚਾਵਲ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਚਾਵਲ ਧੋਵਾਂਗੇ ਹੁਣ ਆਪਣੇ ਚੰਗੀ ਤਰ੍ਹਾਂ ਧੋ ਕੇ, ਦੋ ਤਿੰਨ ਵਾਰ ਆਪਾਂ ਚੰਗੀ ਤਰ੍ਹਾਂ ਧੋ ਕੇ ਤਿਆਰ ਕਰ ਲਾਂਗੇ ਜੀ, ਇਹਨੂੰ ਸਾਫ਼ ਕਰ ਲਾਂਗੇ। ਦੋ ਤਿੰਨ ਵਾਰਾਂ ਪਾਣੀ ਵਿੱਚ ਆਪਾਂ ਚੰਗੀ ਤਰ੍ਹਾਂ ਧੋਵਾਂਗੇ ਜੀ। ਜਦੋਂ ਚੰਗੀ ਤਰ੍ਹਾਂ ਪਾਣੀ ਸਾਫ਼ ਨਿਕਲਣ ਲੱਗ ਗਿਆ ਜੀ, ਫਿਰ ਆਪਾਂ ਪਾਵਾਂਗੇ ਚਾਵਲ ਜੀ। ਉਨੀ ਦੇਰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਂਦੇ ਹਾਂ ਜੀ। ਪਾਣੀ ਪਾ ਕੇ ਇਸ ਵਿੱਚ ਚੰਗੀ ਤਰ੍ਹਾਂ ਧੋਵਾਂਗੇ। ਲਓ ਜੀ, ਆਪਾਂ ਚਾਵਲ ਧੋ ਲਏ ਤੇ ਇੱਧਰ ਦੇਖਦੇ ਹਾਂ ਪਾਣੀ ਨੂੰ ਆਪਣੇ ਨੂੰ ਉਬਾਲ ਆਇਆ ਜਾਂ ਨਹੀਂ ਆਇਆ ਜੀ। ਪਾਣੀ ਆਪਣਾ ਗਰਮ ਹੋ ਗਿਆ ਜੀ, ਉਬਾਲ ਆਉਣ ਲੱਗ ਗਿਆ। ਹੁਣ ਆਪਾਂ ਇਸ ਵਿੱਚ ਪਾ ਦਾਂਗੇ ਜੀ ਖੰਡ।
ਖੰਡ ਪਾ ਦਿੱਤੀ ਹੈ ਜੀ। ਹੁਣ ਆਪਾਂ ਚੰਗੀ ਤਰ੍ਹਾਂ ਉਬਾਲ ਦਵਾਵਾਂਗੇ, ਜਿੰਨੀ ਦੇਰ ਤੱਕ ਆਪਣੀ ਖੰਡ ਖੁਰਦੀ ਨਹੀਂ। ਚੰਗੀ ਤਰ੍ਹਾਂ ਉਬਾਲ ਆ ਜਾਊਗਾ ਜੀ, ਫਿਰ ਆਪਾਂ ਇਸ ਵਿੱਚ ਕੱਟੇ ਹੋਏ ਬਦਾਮ, ਸੌਰੀ ਜੀ, ਕਾਜੂ ਤੇ ਆਪਣਾ ਖੋਪਾ ਪਾਵਾਂਗੇ। ਫਿਰ ਆਪਾਂ ਪਾਵਾਂਗੇ ਜੀ ਕਲਰ, ਤੇ ਫਿਰ ਇੱਧਰ ਆਪਾਂ ਚਾਵਲ ਪਏ ਵੀ ਪਾ ਦਾਂਗੇ। ਲਓ ਜੀ, ਦੇਖਦੇ ਹਾਂ ਆਪਾਂ ਆਪਣੇ ਪਾਣੀ ਨੂੰ ਉਬਾਲ ਆ ਗਿਆ। ਚੀਨੀ ਪਾਈ ਸੀ ਆਪਾਂ ਵਿੱਚ, ਖੰਡ ਚੰਗੀ ਤਰ੍ਹਾਂ ਉਬਲ ਰਿਹਾ, ਦੇਖੋ ਜੀ। ਤੇ ਹੁਣ ਆਪਾਂ ਇਸ ਵਿੱਚ ਪਾ ਦਿੰਨੇ ਆ ਜੀ ਕੱਟੇ ਹੋਏ ਕਾਜੂ ਤੇ ਆਪਣਾ ਖੋਪਾ ਜੀ। ਇਸ ਤਰ੍ਹਾਂ ਵਿੱਚ ਪਾ ਦਿੱਤੇ ਜੀ ਆਪਾਂ। ਤੇ ਹੁਣ ਪਾਵਾਂਗੇ ਇਸ ਵਿੱਚ ਆਪਾਂ ਚਾਵਲ ਜੀ। ਆਪਾਂ ਸਾਰੇ ਚਾਵਲ ਪਾ ਦਾਂਗੇ ਇਸ ਵਿੱਚ। ਲਓ ਜੀ, ਚਾਵਲ ਆਪਾਂ ਸਾਰੇ ਪਾ ਦਿੱਤੇ। ਤੇ ਹੁਣ ਆਪਾਂ ਇਸ ਨੂੰ ਢੱਕ ਦਿੰਨੇ ਆ ਉੱਪਰੋਂ ਤੇ ਹਲਕੇ ਹਲਕੇ ਸੇਕ ਤੇ ਪਕਾਵਾਂਗੇ ਜੀ ਆਪਾਂ। ਤੇ ਹੌਲੀ ਹੌਲੀ ਪੱਕ ਕੇ ਇਹ ਬਣ ਕੇ ਤਿਆਰ ਹੋ ਜਾਣਗੇ। ਤੇ ਉੱਪਰੋਂ ਆਪਾਂ ਇਸ ਤਰ੍ਹਾਂ ਢੱਕ ਦਿੰਨੇ ਆ ਜੀ। ਇੱਧਰ ਆਪਾਂ ਕੌਲੀ ਲੈ ਲਈਏ ਜੀ, ਇਸ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਕਲਰ ਜੀ ਤੇ ਥੋੜਾ ਜਿਹਾ ਪਾ ਦਾਂਗੇ ਪਾਣੀ। ਚੰਗੀ ਤਰ੍ਹਾਂ ਜੀ ਬਸ ਮਿਕਸ ਕਰ ਲਾਂਗੇ ਇਸ ਤਰ੍ਹਾਂ ਆਪਾਂ। ਤੇ ਹੁਣ ਆਪਾਂ ਇਸ ਨੂੰ ਚਾਵਲਾਂ ਦੇ ਵਿੱਚ ਪਾ ਦਿੰਨੇ ਆ ਜੀ, ਤੇ ਵਿੱਚ ਹੀ ਪੱਕ ਜੂਗਾ ਇਹ ਵੀ। ਇਸ ਤਰ੍ਹਾਂ ਪਾ ਦੇਣਾ ਸਾਰਾ ਤੇ ਚੰਗੀ ਤਰ੍ਹਾਂ ਆਪਾਂ ਕੜਛੀ ਨਾਲ ਮਿਕਸ ਕਰ ਦੇਵਾਂਗੇ ਜੀ। ਜਦੋਂ ਪੱਕ ਗਏ ਜੀ, ਬਹੁਤ ਸੋਹਣੇ ਚਾਵਲ ਬਣ ਕੇ ਤਿਆਰ ਹੋਣਗੇ, ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੋਊਗਾ ਜੀ। ਤੇ ਆਪਾਂ ਬਾਬਾ ਜੀ ਦੀ ਨਿਆਜ਼ ਲਾ ਰਹੇ ਹਾਂ ਜੀ। ਤੇ ਬਹੁਤ ਹੀ ਚੰਗਾ ਹੁੰਦਾ, ਕਿਉਂਕਿ ਜੀ ਖਾਣੇ ਤਾਂ ਸਭ ਆਪਾਂ ਆਪ ਹੀ ਹੁੰਦੇ ਨੇ ਜੀ, ਤੇ ਬਾਬਾ ਜੀ ਦਾ ਤਾਂ ਆਪਾਂ ਵਿਚਾਰਿਆਂ ਦੇ ਨਾਮ ਮੰਨਣਾ ਹੁੰਦਾ ਤੇ ਇਹ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਹੁਣ ਆਪਾਂ ਉੱਪਰੋਂ ਢੱਕ ਦਿੰਦੇ ਹਾਂ ਜੀ। ਲਓ ਜੀ, ਆਪਣੇ ਚਾਵਲ ਬਣ ਕੇ ਬਿਲਕੁਲ ਤਿਆਰ ਹੈ, ਪ੍ਰਸ਼ਾਦ ਬਣ ਗਿਆ ਆਪਣਾ। ਦੇਖੋ ਜੀ, ਥੋੜਾ ਜਿਹਾ ਕੈਮਰੇ 'ਚ ਨਾ ਹੋਰ ਹੀ ਕਲਰ ਆ ਰਿਹਾ ਜੀ, ਬਹੁਤ ਸੋਹਣਾ ਕਲਰ ਬਣਿਆ।
ਲਓ ਜੀ, ਹੁਣ ਆਪਾਂ ਇਸ ਨੂੰ ਠੰਡੀ ਕਰ ਲਾਂਗੇ, ਠੰਡੀ ਹੋ ਜੂਗੀ ਤੇ ਫਿਰ ਆਪਾਂ ਜਾਵਾਂਗੇ ਜੀ ਪੀਰਖਾਨੇ, ਸਾਰੀ ਸੰਗਤ ਵਿੱਚ ਵੰਡ ਦੇਵਾਂਗੇ ਜੀ ਸਾਰਿਆਂ ਨੂੰ ਜੀ। ਜਿੰਨੀ ਜਿੰਨੀ ਆਊਗੀ, ਆਪਾਂ ਸਾਰਿਆਂ ਨੂੰ ਪ੍ਰਸ਼ਾਦ ਦੇ ਤੌਰ ਤੇ ਸਭ ਨੂੰ ਦੇ ਦਾਂਗੇ ਜੀ। ਬਹੁਤ ਸੰਗਤ ਹੁੰਦੀ ਹੈ ਜੀ ਆਪਣੇ ਪੀਰਖਾਨੇ ਵਿੱਚ ਤੇ ਆਪਾਂ ਸਾਰਿਆਂ ਨੂੰ ਪ੍ਰਸ਼ਾਦ ਵੰਡ ਦੇਵਾਂਗੇ ਤੇ ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੈ ਜੀ। ਤੇ ਇਸ ਤਰ੍ਹਾਂ ਜੀ ਆਪਾਂ ਨੂੰ ਕਰਨਾ ਚਾਹੀਦਾ ਜੀ, ਕਿਉਂਕਿ ਘਰੇ ਸੁੱਖ ਸ਼ਾਂਤੀ ਰਹਿੰਦੀ ਹੈ। ਇੰਨਾ ਕੁ ਪੁੰਨ ਦਾਨ ਆਪਾਂ ਨੂੰ ਕਰਨਾ ਚਾਹੀਦਾ ਹੈ। ਤੇ ਇਹ ਆਪਾਂ ਬਾਬੇ ਜੀ ਦੀ ਨਿਆਜ਼ ਲਾਈ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਆ ਪ੍ਰਸ਼ਾਦ ਆਪਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਆਪਣਾ ਪ੍ਰਸ਼ਾਦ ਕਿਸ ਤਰ੍ਹਾਂ ਦਾ ਲੱਗਿਆ ਸਾਨੂੰ ਤੇ ਕੌਣ ਕੌਣ ਬਣਾਉਂਦਾ ਜੀ। ਅੱਜ ਦੀ ਵੀਡੀਓ the and ਆਪਾਂ ਇੱਥੇ ਕਰਾਂਗੇ ਤੇ ਹੋ ਸਕਿਆ ਤਾਂ ਤੁਹਾਨੂੰ ਪੀਰਖਾਨੇ ਵੀ ਦਿਖਾਵਾਂਗੇ ਜੀ, ਤੇ ਨਹੀਂ ਤਾਂ ਆਪਾਂ ਅੱਜ ਇੱਥੋਂ ਤੱਕ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।